ਬੋਲ ਤੇ ਸਤਿਕਾਰਯੋਗ ਸਾਧ ਸੰਗਤ ਸਭ ਤੋਂ ਪਹਿਲਾਂ ਮੁਕਤੀ ਕਰਵਾਉਣ ਕਰੋ ਵਾਹਿਗੁਰੂ ਜੀ ਕਾ ਸਤਿ ਸਵਾਗਤ ਲੇਖਿਆ ਅੱਜ ਦੇ 14 ਤਰੀਕ ਨੂੰ दस साल पहलो इतनी मंदिर वापरे तो याद कर रहे कृष्ण भगवान को भी गुरीत सिंह जी के शहर को याद कर मेरे तो पहले बहुत सारे बुलाया ने संबोधन किया रिपीट नहीं करना था सरकार चाहे अखौती पंथ दल चाहे कांग्रेस की विचार झाड़ू डाल दी कोई शक नहीं है कि पिछले ने सामने था नहीं दिया मामले में कुछ नहीं सकती और तीस कारण ਤੋ ਸੰਧਾਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਨੇਧਰਾਂ ਨੂੰ ਕੁ ਸਵਾਲ ਪੁੱਛੇ ਗੁਰੂ ਹਰਗੋਬਿੰਦ ਸਾਹਿਬ ਦੇ ਸਾਥ ਸਾਡੇ ਤੱਕ ਤੇ ਉਹ ਤੱਕਦਾ ਚਲਾਉ ਇਨਾ ਵੱਡਾ ਸੀ ਕਿ ਉਹ ਨਾ ਨਹੀਂ ਹੈ ਈਨਰ ਨੂੰ ਪੁੱਛਿਆ ਉਹ ਘੋੜੀ ਦੇ ਧੁੰਨੇਵਾਰਾਂ ਕੋਲ ਦੇਖਾ ਘੋੜੀ ਚਲਾਉਣ ਵਾਲੇ ਤੁમે ਟੈਲੀਗ੍ਰਾਫ ਡੀਜੀ ਕਿ ਲਾਇਆ ਗਲਤੀ ਕੀਤੀ ਕਹਿੰਦੇ ਹਾਂ ਮਤਲਬ ਥਾਰੇ ਜਿਹੜੇ ਜਵਾਬ ਸੀ ਤੋਂ ਹਾਂ ਕਿ ਦਿੱਤੇ ਤੇ ਹੁਣ ਉਹ ਪਤਰਕਾਰ ਨੂੰ ਕਹਿੰਦੇ ਆ ਕਿ ਮੈਂ ਤਾਂ ਉਹ ਬਹਾਰਾ ਹੋ ਗਿਆ ਉਹ ਬਹਾਰਾ ਤਾਂ ਕਿਹਨੇ ਕੀਤਾ ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਬਾਦਸ਼ਾਹ ਦੀ ਕਿ ਕੋਈ ਕਿਸੇ ਦੀ ਹਿੰਮਤ ਨਹੀਂ ਹੈ ਕਿ ਝੂਠ ਬੋਲਦੀ ਦੁਨੀਆਂ ਦੀਆਂ ਅਦਾਲਤਾਂ 'ਚ ਝੂਠ ਬੋਲਿਆ ਜਾਂਦਾ ਹੈ ਕੱਲ ਵੀ ਜਾਂਦਾ ਹੈ ਪਰ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਬਾਦਸ਼ਾਹ ਦੀ ਅਦਾਲਤ ਜਿੱਨੋਂ ਅਸੀਂ ਸ੍ਰੀ ਅਕਾਲ ਪੁਰਖ ਸਾਹਿਬ ਕਹਿੰਦੇ ਆ ਉਹ ਕਿ ਝੂਠ ਬੋਲਿਆ ਨਹੀਂ ਜਾਂਦਾ

ਫਿਰ ਕੱਪਸੀ ਉਹ ਦੇਖਦਾ ਚਲਸੀ ਪਤਾ ਕਰੀ ਲੋਕਾਂ ਨੇ ਜਨ ਹੋਏ ਮੈਨੂੰ ਕੋਈ ਵੀਰ ਮਲੇ ਕੰਰੇ ਦੀ ਸਰਦਾਰ ਤਕਬੀਰ ਸਿੰਘ ਬਾਦਲ ਦੇ ਇੱਕ ਕੰਪਨੀ ਦੀ ਕੰਪਨੀ ਖਾਇਰ ਕੀਤੀ ਨੂੰ 50 ਲੱਖ ਰੁਪਏ ਤੋਂ 1 ਕਰੋੜ ਰੁਪਇਆ ਮਹੀਨਾ ਦਿੱਤਾ ਜਾ ਰਿਹਾ ਮੇਰੇ ਕੋਲ ਸ਼ੇਅਰ ਦੇਖ ਲਈ ਦਿੱਤਾ ਜਾ ਰਿਹਾ ਉਹ ਕੰਪਨੀ ਨੂੰ ਪੈਸੇ ਲੈ ਬੱਤੀ ਗਿਣਤੀ ਦੇ ਵਿੱਚ 9 ਲੱਖ ਤੋਂ 400000 ਦਾ ਕਿੰਨੇ ਦਾ ਕਿਉਂ ਦਿੱਤਾ ਜਾ ਰਿਹਾ ਕਹਿੰਦੇ ਜੀ ਉਹਦੀ ਪਰਸਨੈਲਿਟੀ ਜਿਹੜੀ ਉਹ ਡਵੈਲਪ ਕਰ ਲਈ ਹੈ ਪੰਜਾਬ ਦੇ ਅੰਦਰ ਉਹਨੂੰ ਫਿਰ ਪਬਲਿਕ ਦੇ ਵਿੱਚ ਪੰਜਾਬ ਪ੍ਰਸਤ ਪੰਖ ਪ੍ਰਸਤ ਕੌਮ ਪ੍ਰਸਤ ਉਸ ਕੰਪਨੀ ਨੇ ਸਾਬਤ ਕਰਨਾ ਨੈਰੇਟਿਵ ਬਿਲਡ ਕਰਨਾ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਕਿ ਸਰਦਾਰ ਸੁਖਬੀਰ ਸਿੰਘ ਵਰਗਾ ਪੰਜਾਬ ਪ੍ਰਸਤਿਤ ਤੇ ਪੁਰਖ ਪ੍ਰਸਤਿਤ ਕੋਈ ਪੰਦਾ ਨਹੀਂ ਉਹ ਉਹ ਸੜ ਕੇ ਇੱਕ ਵੀਰ ਕੋਲ ਬੈਠਾ ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਥੋੜਾ ਬਿਲਕੁਲ ਕਹਿੰਦਾ ਤੁਹਾਨੂੰ ਪਤਾ ਹੈ ਉਹ ਕੰਪਨੀ ਕਿਹੜੀ ਹੈ ਕਹਿੰਦੇ ਪਤਾ ਨਹੀਂ ਕੰਪਨੀ ਕਿਹੜੀ ਹੈ ਕਹਿੰਦੇ ਕਿਉਂ ਕੁਝ ਵੀ ਹਾਕ ਕਰਨੀ ਉਹ ਕਹਿੰਦੇ ਅਸੀਂ ਹਾਕ ਕਰਨੀ ਕਰਨੀ ਉਹ ਔਰੰਗਜ਼ੇਬ ਦੀ ਕਬਰ ਕੋਲ ਤੇ ਜਿਹੜੇ ਕੁੱਲ ਜਿਹੜੇ ਰਸਤੇ ਹਨ ਉਹ ਭਾਲਦੇ ਕਰਦੇ ਉਸ ਕੰਤੇ ਵੀ ਜੇ ਸਰਦਾਰ ਸੁਖਦੇਵ ਸਿੰਘ ਬਾਦਲ ਤੋਂ ਤੋੜ ਤਾਂ ਬਣ ਸਕਦਾ ਫਿਰ ਔਰੰਗਜ਼ੇਬ ਵੀ ਬਣ ਸਕਦਾ ਹਾਂ ਤੇ ਵੀ ਔਰੰਗਜ਼ੇਬ ਨੂੰ ਬਣਾਵਾਂਗਾ ਆ ਕੰਪਨੀ ਹਾਕ ਕਰ ਸੋਸ਼ਲ ਮੀਡੀਆ ਦੇ ਰਾਹੀਂ ਪੈਸਾ ਖਰਚ ਕਰਕੇ ਇਹ ਸਰਮਾਇਆ ਦਾ ਮੋੜ ਸਾਡੇ ਬਰੇਨ ਨੂੰ ਡਿਸਟਰਬ ਕਰੇ ਆਗਈ ਸਰਕਾਰ موجوده ਚੱਲ ਰਹੀ ਹੈ ਇਹਨੇ ਵੀ ਸੋਸ਼ਲ ਮੀਡੀਆ ਰਾਹੀਂ ਸਾਡੇ ਜਮਾਤਾਂ ਕੱਚੇ ਕੀਤਾ ਤੇ ਸਾਡੇ ਤੋਂ ਬੋਲਣਾਂ ਲਏ ਔਰ ਸਭ ਤੋਂ ਵੱਧ ਪੈਸਾ ਸੋਸ਼ਲ ਮੀਡੀਆ ਚਲਾਉਣ ਲਈ ਜੇਸ ਮਧੂਤਾ ਚਾਲੂ ਬਾਈ ਨੂੰ ਸਾਡੇ ਐਨਆਰਏ ਦੇ ਹੁਣ ਕੁਛ ਤਾਂ ਰੇ ਇਹਦੇ ਲਈ ਦਿੱਤਾ ਇਸ ਲਈ ਦਿੱਤਾ ਵੀ ਇਹ ਸਰਕਾਰ ਆਉਗੀ ਜੋ ਬਸ ਤਬਦੀਲੀ ਲਿਆਉਗੀ ਉਹ ਜੋ ਪਰਵਰਤਨ ਕਰੂਗੀ ਸਾਨੂੰ ਇਨਸਾਫ ਦੇਊਗੀ ਪਰ ਇਸ ਮਾਨਸ ਨੂੰ ਕਈ ਵੀਰਾਂ ਨੇ ਬੋਲਿਆ ਬਿਲਕੁਲ ਸ੍ਰੋਤ ਇਹ ਇਹ ਸਮਝੂਦਾ ਢਾਹੂ ਦਾ ਸਰਕਾਰ ਵੀ ਅਨਸਾਪ ਰੁਕਦਾ ਸਰਬਾਣੀ ਦੇ ਵਿੱਚ ਇੱਕ ਪੰਕਤੀ ਹੈ ਹੌਸਲਾ ਨਹੀਂ ਛੱਡਣਾ ਕਹਿੰਦਾ ਵੀ ਅਸੀਂ ਬੜੇ ਘੱਟ ਰਹਿ ਕੇ ਨਿਵਾਜ਼ ਆਪਾ ਨਾਲੇ ਸਰਬਾਣੀ ਦੇ ਵਿੱਚ ਇੱਕ ਪੰਕਤੀ ਹੈ ਦਾਵਾ ਅਗਨ ਬਹੁਤ ਦ੍ਰਿੜ ਜਾਲੇ ਕੋਈ ਹਰਿਆ ਭੂਰਾ ਰਹੇ ਜੰਗਲ ਨੂੰ ਅੱਗ ਲੱਗ ਜਾਂਦੀ ਹੈ ਸਾਰਾ ਜੰਗਲ ਸਵਾਹ ਹੋ ਜਾਂਦਾ ਹੈ ਰਾਖ ਹੋ ਜਾਂਦੇ ਪਰ ਕੋਈ ਸਵਾਹ ਦੇ ਪਿੱਛੇ ਕਿਤੇ ਕੋਈ ਹਰਾਮ ਬੁਰ ਬਿਹਰਾ ਹੋ ਰਹਿ ਜਾਂਦਾ ਹੈ ਜਿਹੜਾ ਮੂਲ ਉਸ ਜੰਗਲ ਨੂੰ ਸਥਾਪਿਤ ਕਰੇ ਇੱਕ ਗੱਲ ਸਰਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਸਿੱਖਾਂ ਦਾ ਬੀਜ ਕਦੇ ਨਾਸ ਨਹੀਂ ਕੀਤਾ ਜਾ ਸਕਦਾ ਮਹਾ ਹੋਣਾ ਬੀਜ ਕਦੇ ਨਾਸ ਨਹੀਂ ਹੋਦਾ ਇੱਕ ਵਾਰ ਵਿਭਾਗੇ ਬਾਹਲੇ ਇਲਾਕੇ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਕਿ ਇਹ ਰੇਤ ਦੇ ਟਿੱਕਿਆਂ ਦੇ ਉੱਤੇ ਬਹੁਤ ਸਾਰੇ ਜਿਹੜੇ ਨਾ ਉਹ ਕਰੇ ਵਾਰੇ ਬੁੱਟੇ ਜਿਹੜੀ ਨੇ ਉਹ ਪਾਇਦਾ ਕੀਤੇ ਨੇ ਸਰਕਾਰ ਉਹ ਪੁੱਛਿਆ ਵੀ ਇਹਦੇ ਬੁੱਟੇ ਪਤਾ ਹੋਏ ਸਰਕਾਰ ਨੇ ਇਹ ਬੀਂ ਖਿਲਾਇਆ ਕਹਿੰਦੇ ਨੇ ਬੀਂ ਨਹੀਂ ਖਿਲਾਇਆ ਸਰਕਾਰ ਨੇ ਕਹਿੰਦੇ ਪਾਣੀ ਦਿੱਤੀ ਹੈ ਤੇ ਬੀ ਕਿੱਥੋਂ ਕਹਿੰਦੇ ਬੀ ਤਾਂ ਆਪਣੇ ਆਪ ਹੀ ਪੈਦਾ ਹੋ ਗਿਆ ਵੀ ਆਪਣੇ ਆਪ ਨਹੀਂ ਹੋਇਆ ਉਹ ਹਜ਼ਾਰਾਂ ਸਾਲਾਂ ਤੋਂ ਲੱਖਾਂ ਸਾਲਾਂ ਤੋਂ ਈ ਬਿੱਟੀ ਦੇ ਵਿੱਚ ਮੌਜੂਦ ਸੀ ਜਦੋਂ ਉਹਨੂੰ ਪਾਣੀ ਮਿਲਿਆ ਉਸਕੋ ਵੀ ਕਦੇ ਨਹੀਂ ਮਰਦਾ ਤੇ ਖਾਲਸੇ ਦੇ ਵਿੱਚ ਨੂੰ ਮਕਾਉਣ ਦੀ ਤਾਕਤ ਇਨੀਆਂ ਦੀ ਕਿਸੇ ਸਰਕਾਰ ਤੇ ਹੈ ਨਹੀਂ ਜਦੋਂ ਮਾਹੌਲ ਬਣ ਗਿਆ ਜਦੋਂ ਪਾਣੀ ਮਿਲ ਗਿਆ ਅਸੀਂ ਫਿਰ ਪੈਦਾ ਹੋ ਗਏ ਸਾਡੇ ਤਾਂ ਬਡੇਰੇ ਕਹਾਵਤਾਂ ਪੜਦੇ ਹੁੰਦੇ ਸੀ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਤੇ ਸੋਏ ਉਹ ਜੋ ਜੋ ਸਾਨੂੰ ਵੱਡਾ ਦਾਲਤੀ ਦੂਰ ਸਵਾਇਕ ਹੋਇ ਸੁਖ ਬਰਾਉਂਦੀ ਬੋਲੀ ਮੇਰਾ ਬਾਕ ਤੋਂ ਗਿਆ ਮੈਂ ਲਫਸਾ ਮੋਣੀ ਨਾਣਾ ਕੱਲ ਧੀਰਪਾਲ ਸਿੰਘ ਵੀਰ ਕੋ ਤੇਜ ਸਿੰਘ ਅਸੀਂ ਬੈਠੇ ਸੀ ਅੱਜ ਦੇ ਇਸ ਪ੍ਰੋਗਰਾਮ ਦੇ ਵਿਚਾਰ ਕਰਦੇ ਸੀ ਤੇ ਸੋਚ ਲਈ ਸੀ ਕਿ ਆਪਾਂ ਇਹ ਜਨਮ ਮਨਾਉਣੀ ਹੈ ਜਿਹਨੂੰ ਨਾਨਕ ਤੇ ਹੜਾ ਕਹਿੰਦੇ ਆ ਫਿਰ ਚਲੇ ਜਾਣੇ ਆ ਫਿਰ ਸਾਲ ਬਾਅਦ ਆਉਣੇ ਆ ਫਿਰ ਦਿਨ ਮਨਾਉਣੇ ਆ ਦੋ ਚਾਰ ਵੀਰ ਕੇਸਾਂ ਦੀ ਪੈਰਦੀ ਕਰਦੇ ਕਿਉਂ ਨਾ ਇੱਕ ਉਪਤੀ ਛੀਂਆਂ ਦੀ ਸੁਣੇਜੀ ਬਣਾਈ ਦੇ ਤੇ ਉਸ ਕਮੇਟੀ ਨੂੰ 2 ਮਹੀਨੇ ਲਈ ਤੇ 7 ਮਹੀਨੇ ਲਈ ਤੇ ਕਹੀਏ ਕਿ ਇੱਕ ਦਸਤਾਵੇਜ਼ ਤਿਆਰ ਕਰੋ ਵਾਈਟ ਪੇਪਰ ਸੱਤ ਘੋੜੋ ਤੇ ਵਿੱਚ ਤੱਥ ਘੋੜੋ ਤੇ ਵਿੱਚ ਕਿ ਆਕਾਮੀ ਸਰਕਾਰ ਨੇ ਕਿੱਥੇ ਕਿੱਥੇ ਸਾਡੇ ਨਾਲ ਧੋਖਾ ਕੀਤਾ ਕਾਂਗਰਸ ਸਰਕਾਰ ਨੂੰ ਆਈ ਬੇਦਖੀਆਂ ਦੇ ਮਾਮਲੇ ਦੇ ਵਿੱਚ ਉਸ ਨੇ ਕਿੰਨਾ ਕਿੰਨਾ ਸਾਡਾ ਸਾਥ ਦਿੱਤਾ ਕਿੰਨਾ ਕਿੰਨਾ ਸਾਡੇ ਨਾਲ ਵਿਸ਼ਵਾਸ ਕਰ ਦਿੱਤਾ ਤੇ ਜਿਹੜੀ ਇਹ ਚાલુ ਬਦਲ ਦੀ ਸਰਕਾਰ ਹੈ ਇਸ ਨੇ ਕਿੱਥੇ ਆ ਕੇ ਸਾਹਮਣੇ ਜਿਹੜਾ ਸੀ ਉਹ ਬੈਂਕ ਫੀਡ ਤੇ ਸਿੱਟਿਆ ਬੇਦਖੀ ਦੇ ਮਾਮਲੇ ਇਸ ਫਾਰਗ੍ਰਾਫ ਜਿਹੜਾ ਹੈ ਉਸ ਦਸਤਾਵੇਜ਼ ਦੇ ਵਿੱਚ ਜਿਹੜਾ ਹੈ ਉਹ ਕੰਤਰ ਹੁਦੇਦਰ ਹੋਵੇ ਔਰ ਵਿਦਵਾਨ ਬੈਕ ਕੇ ਜਿਹੜਾ ਹੈ ਉਸ 15 ਸਾਲਾਂ ਦੀਆਂ ਅਕਵਾੜਾ ਪੜ੍ਹ ਕੇ ਕਿਤਾਬਾਂ ਖੋਲ੍ਹ ਕੇ ਮੁਗਲ ਤੋਂ ਜਾਣਕਾਰੀ ਲੈ ਕੇ ਦਿੱਦ ਫੈਕ ਜਿਹੜਾ ਹੈ ਉਹ ਸਾਰਾ ਕੁਝ ਜਿਹੜਾ ਹੈ ਉਸ ਦਸਤਾਵੇਜ਼ ਤੇ ਵਿੱਚ ਦਰਜ ਕੀਤਾ ਜਾਏ ਤੇ ਉਹ ਦਸਤਾਵੇਜ਼ ਜਿਹੜਾ ਹੈ ਅਸੀਂ ਫਿਰ ਪੰਥ ਦੀ ਕਿਹਤਰੀ ਤੇ ਲੈ ਕੇ ਪਈ ਹੈ ਪੰਥ ਦੀ ਕਿਹਤਰੀ ਤੇ ਜੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅੰਤ ਵਿਦਾਇ ਸੰਭਾਗ ਨਹੀਂ ਮਿਲਦਾ ਤੇ ਹੋਰ ਕਿੱਥੇ ਮਿਲਦਾ ਪੁਰਾਣੇ ਮਜ਼ਮੂਨ ਤੇ ਤਹਾਵਤ ਇੱਕ ਪੜਾਵੇਂ ਦੇ ਸਿੱਕੇ ਨੇ ਮੱਖੇ ਕੁੱਕੂ ਰੱਖਣ ਲੱਗ ਜਾਈ ਤੇ ਸ਼ਾਂਤ ਤੇ ਬੱਟੇ ਜੇ ਪੰਜਾਬ ਦੀ ਧਰਤੀ ਦੇ ਉੱਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਜੇ ਤੇ ਫਿਰ ਕੀ ਹੋਏਗਾ ਇਸ ਕਰਕੇ ਬੀਰ ਮਾਤਾ ਸਾਹਿਬ ਬੈਠੇ ਨੇ ਸਾਰੇ ਬੈਠੇ ਨੇ ਅਸੀਂ ਇਹਨਾਂ ਦਾ ਵੀ ਸਾਰਿਆਂ ਦਾ ਸਹਿਯੋਗ ਲਵਾਂਗੇ ਗੱਲਬਾਤ ਲਈ ਮੀਟਿੰਗ ਕਰੀ ਇਸ ਕਰਕੇ ਇਹ ਕਮੇਟੀ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਅਸੀਂ ਬਿਲ ਕਰਾਂਗੇ ਤੇ ਉਸ ਨੂੰ ਜ਼ਿੰਮੇਵਾਰੀ ਦੇ ਆਂਗੇ ਪਮਾਉਮੇ ਨੇ ਲਾਗੂ ਪਮਾ ਕੰਨ ਮੇ ਨੇ ਲਾਗੂ ਤੁਸ ਦਸਤਾਵੇਜ਼ ਨੂੰ ਗੇੜਾ ਹੈ ਉਹ ਤਿਆਰ ਕਰਕੇ ਸਾਡੇ ਸਾਥ ਦੇਓ ਤੇ ਅਸੀਂ ਜੋ ਉਸ ਦਸਤਾਵੇਜ਼ ਨੂੰ ਪੰਥ ਦੀ ਕਟੈਰੀ ਦੇ ਵਿੱਚ ਲਜਾਈਏ ਤੇ ਇਹਨਾਂ ਜ਼ਿਲੇਵਾਰ ਲੋਕਾਂ ਨੂੰ ਘੱਟੋ ਘਾਟ ਅਸੀਂ ਨੰਗਾ ਕਰਕੇ ਮਾਣੇ ਨੂੰ ਸਾਫ ਪਰ ਕਸਿਆ ਤਾਂ ਸਹੀ ਹੈ ਕਿ ਸਾਡੇ ਨਾਲ ਕੀ ਕੀਤਾ ਕੀ ਕਰਿਆ ਇੱਥੇ ਕਿਹੜੇ ਦਿਨ ਇਹਦਾ ਆਇਆ ਕੀ ਪੁੱਲਿਆ ਜੇ ਜਦੋਂ ਸਰਕਾਰ ਚ ਚਲਾ ਗਿਆ ਉਹਨੇ ਕੀ ਆਪਣੀ ਜਿਹੜੀ ਇਹ ਸੋਚ ਬਦਲੀ ਤੇ ਜਿਕਰ ਹੋਵੇ ਸਾਬ ਕਿ ਨਵੇਂ ਦੇ ਲਈ ਜਿੰਨੇ ਵੀ ਰੱਖੇ ਨੇ ਖਾਰਾ ਸਾਹਿਬ ਬੈਠੇ ਨੇ ਸਿੰਘ ਸਾਹਿਬ ਬੈਠੇ ਨੇ ਅਸੀਂ ਇਹਨਾਂ ਤੋਂ ਵੀ ਸਾਰਿਆਂ ਤੋਂ ਸਮਝੌਤੀ ਮੰਗ ਕਰਾਂਗੇ ਪਰ ਸਾਰੇ ਕਲ ਮਿਲ ਕੇ ਆਪਾਂ ਜਿਹੜਾ ਹੈ ਇਸ ਦਸਤਾਵੇਜ਼ ਨੂੰ ਤਿਆਰ ਕਰਨ ਦੇ ਹੁਕਮ ਤਾਂ ਪਾਵਾਂਗੇ ਬਾਕੀ ਰਹੀ ਗੱਲ ਕਿਸਾਂ ਦੇ ਸਾਡੇ ਫਿਰ ਤੋਂ ਬਣੀ ਜੀ ਬੈਠੇ ਨੇ ਹੋਰ ਸਾਡੇ ਬਹੁਤ ਸਾਰੇ ਫਿਰ ਬੈਠੇ ਨੇ ਇਨਾਂ ਨੂੰ ਜ਼ਰੂਰ ਅਕੀਦਾਰ ਰਹਿ ਕੇ ਜਿੰਨੀ ਮਦਦ ਹੋ ਸਕਦੀ ਹੈ ਵਾਧ ਤੋਂ ਵਾਧ ਤੋਂ ਬਾਅਦ ਅਸੀਂ ਕਿਸਾਂ ਦੇ ਵਿੱਚ ਵਿਚ ਰਹਿਦਾ ਹੈ ਉਹ ਆਪਣੀ ਮਦਦ ਗੁਰੂ ਦੀ ਸੇਵਾ ਹਮੇਸ਼ਾ ਅਸੀਂ ਕਰਾਂਗੇ ਤੇ ਬਹੁਤ ਧੰਨ ਕਰਦਾ ਸਾਰਿਆਂ ਦਾ ਇਹਨੇ ਸ਼ਬਦ ਬਖਸ਼ਣ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ